ਮਸਲਾ ਇੱਥੇ ਹੀ ਥੋੜ੍ਹਾ ਖੜ੍ਹਾ ਜਨਾਬ, ਮਸਲਾ ਤਾਂ ਇੱਥੋਂ ਅਗਲਾ ਵੀ ਇੱਕ ਹੋਰ ਹੈਗਾ। ਉਹ ਮਸਲਾ ਵੀ ਗੌਰ ਕਰਨ ਵਾਲਾ ਕਿ ਪੰਜਾਬ ਦੇ ਲੋਕਾਂ ਨੇ ਇੱਕ ਦੀ ਕਮਾਲ ਦੇ ਨਤੀਜੇ ਦਿੱਤੇ ਆ। ਉਹਨਾਂ ਨਤੀਜਿਆਂ 'ਚ ਧੰਨ ਕੁਬੇਰ ਵਾਲੇ ਉਮੀਦਵਾਰ ਵੀ ਉਡਾ ਤੇ। ਆਪਾਂ ਇੱਕ ਦਿਨ ਗੱਲ ਕੀਤੀ ਸੀ ਨਾ ਕਿ ਬਾਈਆਂ ਬਾਈ ਉਮੀਦਵਾਰ ਨੇ ਜਿਹੜੇ ਦਸ ਕਰੋੜ ਤੋਂ ਉੱਪਰ ਵਾਲੇ ਨੇ, ਉਹਨਾਂ 'ਚੋਂ ਚਾਰ ਪੰਜ ਉਮੀਦਵਾਰ ਤਾਂ ਉਹ ਇਹੋ ਜਿਹੇ ਨੇ ਜਿਹੜੇ ਪੰਦਰਾਂ ਪੰਦਰਾਂ ਕਰੋੜ ਤੋਂ ਉੱਪਰ ਨੇ, ਪੰਜਾਹ ਪੰਜਾਹ ਕਰੋੜ ਤੋਂ ਉੱਪਰ ਨੇ, ਤਾਂ ਇੱਕ ਤਾਂ ਦੋ ਸੌ ਕਰੋੜ ਦੇ ਮਾਲਕ ਨੇ। ਸੋ ਉਹ ਧੰਨ ਕੁਬੇਰਾਂ ਦੇ ਹਵਾਲੇ ਨਾਲ ਜੇਕਰ ਮੈਂ ਗੱਲ ਕਰਾਂ ਤਾਂ ਪੰਦਰਾਂ ਅਮੀਰ ਉਮੀਦਵਾਰਾਂ 'ਚੋਂ ਕਿੰਨੇ ਧੰਨ ਕੁਬੇਰ ਵਾਲੇ ਜਿੱਤੇ? ਧੰਨ ਕੁਬੇਰ ਦੇ ਹਵਾਲੇ ਨਾਲ ਵੀ ਗੱਲ ਕਰੀ ਲਈਏ ਕਿ ਧੰਨ ਕੁਬੇਰ ਜ਼ਰੂਰੀ ਨਹੀਂ ਤੁਹਾਡੀ ਕਸ਼ਤੀ ਪਾਰ ਲਾ ਦੇਵੇ। ਦੋ ਸੌ ਦੋ ਸੌ ਕਰੋੜ ਦੇ ਮਾਲਕ, ਪੰਜਾਹ ਪੰਜਾਹ ਕਰੋੜ ਦੀ ਜਾਇਦਾਦ ਦੇ ਮਾਲਕ, ਚਾਲੀ ਚਾਲੀ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਪਰ ਜਿੱਤ ਨਹੀਂ ਨਸੀਬ ਹੋਈ ਕਈਆਂ ਨੂੰ। ਹਾਂ, ਆਹ ਦੋ ਸੌ ਕਰੋੜ ਵਾਲੀ ਬੀਬੀ ਇੱਕੋ ਸੀ ਜਿਹੜੀ ਹਰਸਿਮਰਤ ਕੌਰ ਬਾਦਲ ਜਿੱਤ ਗਈ, ਪਰ ਬਾਕੀਆਂ ਤੋਂ ਬਹੁਤ ਗਿਣਤੀ। ਪੰਦਰਾਂ ਸਭ ਤੋਂ ਅਮੀਰ ਉਮੀਦਵਾਰ ਪੰਜਾਬ ਦੇ, ਉਹਨਾਂ ਚੋਂ ਸਿਰਫ ਤਿੰਨ ਜਿੱਤੇ, ਬਾਰਾਂ ਹਾਰ ਗਏ। ਪੰਜਾਬ ਦੇ ਉਮੀਦਵਾਰਾਂ ਦੇ ਵਿੱਚੋਂ ਸਭ ਤੋਂ ਅਮੀਰ ਉਮੀਦਵਾਰ ਜਿਹੜੇ ਪੰਦਰਾਂ ਸੀ, ਉਹਨਾਂ ਚੋਂ ਸਿਰਫ ਤਿੰਨ ਨੂੰ ਜਿੱਤ ਨਸੀਬ ਹੋਈ ਆ, ਬਾਰਾਂ ਲੋਕਾਂ ਨੇ ਹਰਾਤੇ। ਬੇਸ਼ੱਕ ਜਿੱਤਣ ਵਾਲੇ ਤੇਰਾਂ ਐਮਪੀਆਂ ਦੇ ਵਿੱਚੋਂ ਗਿਆਰਾਂ ਕਰੋੜਪਤੀ ਨੇ, ਤੇ ਉਹਨਾਂ ਗਿਆਰਾਂ ਚੋਂ ਆ ਧੰਨ ਕੁਬੇਰ ਵਾਲੇ ਤਿੰਨੇ ਨੇ ਜਿਹੜੇ ਇੱਧਰੋਂ ਪੰਦਰਾਂ ਚੋਂ ਜਿੱਤ ਕੇ ਆਏ ਨੇ। ਸੋ ਜਿੱਧਰੋਂ ਕਹੋ ਮੈਂ ਉੱਧਰੋਂ ਸੂਚੀ ਪੜ੍ਹ ਦਿੰਦਾ। ਚਲੋ ਪਹਿਲਾਂ ਪੰਦਰਾਂ ਉਹ ਜਿਹੜੇ ਧੰਨ ਕੁਬੇਰ ਦੇ ਮਾਲਕ। ਹਰਸਿਮਰਤ ਕੌਰ ਬਾਦਲ ਸਭ ਤੋਂ ਅਮੀਰ ਉਮੀਦਵਾਰ, ਸੱਤਵੇਂ ਗੇੜ ਦੀ ਭਾਰਤ ਦੀ ਸਭ ਤੋਂ ਅਮੀਰ ਉਮੀਦਵਾਰ ਸੀ। ਸਤਵੰਜਾ ਸੀਟਾਂ ਤੇ ਪੋਲਿੰਗ ਹੋਈ ਸੀ ਆਖਰੀ ਗੇੜ ਦੇ ਵਿੱਚ। ਉਹਨਾਂ ਸਤਵੰਜਾ ਹੀ ਸੀਟਾਂ ਦੇ ਜਿੰਨੇ ਕੁੱਲ ਉਮੀਦਵਾਰ ਖੜ੍ਹੇ ਸੀਗੇ, ਉਹਨਾਂ ਸਾਰਿਆਂ ਚੋਂ ਬੀਬੀ ਸਭ ਤੋਂ ਅਮੀਰ ਸੀ, ਇੱਕ ਸੌ ਅਠਾਨਵੇਂ ਪੁਆਇੰਟ ਇਕਵੰਜਾ ਕਰੋੜ। ਇਸ ਲਈ ਪੰਜਾਬ ਦੇ ਸਭ ਤੋਂ ਅਮੀਰ ਉਮੀਦਵਾਰ ਹੈਗੀ ਉਹ। ਇੱਕ ਸੌ ਅਠਾਨਵੇਂ ਪੁਆਇੰਟ ਇਕਵੰਜਾ ਕਰੋੜ ਦੀ ਜਾਇਦਾਦ ਦੀ ਮਾਲਕ ਬੀਬੀ ਹਰਸਿਮਰਤ ਕੌਰ ਬਾਦਲ ਸੀਟ ਜਿੱਤ ਗਈ। ਪਰ ਉਹ ਤੋਂ ਬਾਅਦ ਪਰਨੀਤ ਕੌਰ ਪਚਵੰਜਾ ਪੁਆਇੰਟ ਤਿਰਾਸੀ, ਲਗਭਗ ਛਪੰਜਾ ਕਰੋੜ ਦੀ ਜਾਇਦਾਦ ਦੀ ਮਾਲਕ, ਪਰ ਜਿੱਤ ਨਸੀਬ ਨਹੀਂ ਹੋਈ। ਸੁਖਪਾਲ ਸਿੰਘ ਖਹਿਰਾ ਪੰਜਾਹ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਪਰ ਜਿੱਤ ਨਸੀਬ ਨਹੀਂ ਹੋਈ। ਤਰਨਜੀਤ ਸੰਧੂ ਚਾਲੀ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਮਿਲੀ ਹਾਰ। ਐਨ ਕੇ ਸ਼ਰਮਾ ਬੱਤੀ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਹਾਰ ਆਈ ਝੋਲੀ 'ਚ। ਕੁਸ਼ਲਪਾਲ ਸਿੰਘ ਮਾਨ ਤੀਹ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਸ਼੍ਰੀ ਅਨੰਦਪੁਰ ਸਾਹਿਬ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਸੀਗੇ, ਤੀਹ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਨਹੀਂ ਜਿੱਤ ਸਕੇ। ਜੀਤਮਿੰਦਰ ਸਿੱਧੂ ਸਤਾਈ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਨਹੀਂ ਜਿੱਤ ਸਕੇ। ਅਰਵਿੰਦ ਖੰਨਾ ਸਤਾਈ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਨਹੀਂ ਜਿੱਤ ਮਿਲੀ। ਬੇਜਿੰਦਰ ਸਿੰਗਲਾ ਛੱਬੀ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਹਾਰ ਹੀ ਸਰਟੀਫਿਕੇਟ ਦੇ ਰੂਪ 'ਚ ਮਿਲੀ। ਰਾਣਾ ਗੁਰਮੀਤ ਸੋਢੀ ਚੌਵੀ ਕਰੋੜ ਤੋਂ ਵੱਧ ਦੀ ਜਾਇਦਾਦ ਮਾਲਕ, ਬੜਾ ਮੁਕਾਬਲਾ ਫਸਿਆ ਰਿਹਾ ਪਰ ਗੱਲ ਨਹੀਂ ਬਣੀ, ਹਾਰ ਹੀ ਮਿਲੀ। ਰਾਜਕੁਮਾਰ ਚੱਬੇਵਾਲ ਵੀਹ ਕਰੋੜ ਉੱਨੀ ਪੁਆਇੰਟ ਨੜਿਨਵੇਂ ਕਰੋੜ, ਲਗਭਗ ਵੀਹ ਕਰੋੜ, ਚਲੋ ਜਿੱਤ ਮਿਲ ਗਈ। ਪ੍ਰੇਮ ਸਿੰਘ ਚੰਦੂਮਾਜਰਾ ਉੱਨੀ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਪਰ ਨਹੀਂ ਜਿੱਤ ਸਕੇ। ਰਾਜਾ ਵੜਿੰਗ ਸਤਾਰਾਂ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਜਿੱਤ ਮਿਲੀ। ਹੰਸਰਾਜ ਹੰਸ ਸੋਲਾਂ ਕਰੋੜ, ਨਹੀਂ ਜਿੱਤ ਸਕੇ। ਕਰਮਜੀਤ ਅਨਮੋਲ ਪੰਦਰਾਂ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ, ਨਹੀਂ ਜਿੱਤ ਸਕੇ। ਸੋ ਇਹ ਪੰਦਰਾਂ ਉਮੀਦਵਾਰ ਪੰਜਾਬ ਦੇ ਸਭ ਤੋਂ ਅਮੀਰ ਉਮੀਦਵਾਰ ਸੀ, ਜਿਨ੍ਹਾਂ ਚੋਂ ਸਿਰਫ ਤਿੰਨ ਜਿੱਤੇ, ਹਰਸਿਮਰਤ ਕੌਰ ਬਾਦਲ, ਰਾਜਕੁਮਾਰ ਚੱਬੇਵਾਲ ਤੇ ਰਾਜਾ ਵੜਿੰਗ। ਸੋ ਇਹ ਤਿੰਨ ਵੀ ਇੱਧਰ ਮੂਹਰੇ ਆਉਣਗੇ। ਫਿਰ ਜਿਹੜੇ ਗਿਆਰਾਂ ਕਰੋੜਪਤੀ ਉਮੀਦਵਾਰ ਨੇ, ਉਹਨਾਂ ਚੋਂ ਨੰਬਰ ਇੱਕ ਤੇ ਹਰਸਿਮਰਤ ਕੌਰ ਬਾਦਲ ਹੀ ਹੈ, ਇੱਕ ਸੌ ਅਠਾਨਵੇਂ ਪੁਆਇੰਟ ਇਕਵੰਜਾ ਕਰੋੜ ਦੀ ਜਾਇਦਾਦ, ਲਗਭਗ ਦੋ ਸੌ ਕਰੋੜ। ਰਾਜਕੁਮਾਰ ਚੱਬੇਵਾਲ ਨੇ ਨੰਬਰ ਦੋ ਦੇ ਉੱਤੇ, ਵੀਹ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ ਨੇ। ਨੰਬਰ ਤਿੰਨ ਤੇ ਰਾਜਾ ਵੜਿੰਗ ਨੇ, ਸਤਾਰਾਂ ਕਰੋੜ ਦੀ ਜਾਇਦਾਦ ਦੇ ਮਾਲਕ ਨੇ। ਜਿਹੜੇ ਮੈਂਬਰ ਪਾਰਲੀਮੈਂਟ ਬਣੇ ਤੇਰਾਂ, ਉਹਨਾਂ ਚੋਂ ਗਿਆਰਾਂ ਨੇ ਜਿਹੜੇ ਕਰੋੜਪਤੀ ਨੇ। ਚੌਥੇ ਨੰਬਰ ਤੇ ਚਰਨਜੀਤ ਚੰਨੀ ਦਾ ਨਾਮ ਆਉਂਦਾ, ਲਗਭਗ ਦਸ ਕਰੋੜ ਦੀ ਜਾਇਦਾਦ, ਸਾਢੇ ਨੌ ਕਰੋੜ, ਨੌ ਪੁਆਇੰਟ ਪੰਤਾਲੀ ਕਰੋੜ ਦੀ ਜਾਇਦਾਦ ਦੇ ਮਾਲਕ ਨੇ। ਸ਼ੇਰ ਸਿੰਘ ਘੁਬਾਇਆ ਸਾਢੇ ਅੱਠ ਕਰੋੜ ਤੋਂ ਵੱਧ ਦੀ ਜਾਇਦਾਦ, ਅੱਠ ਪੁਆਇੰਟ ਅਠਵੰਜਾ ਕਰੋੜ ਦੀ ਜਾਇਦਾਦ। ਧਰਮਵੀਰ ਗਾਂਧੀ ਅੱਠ ਪੁਆਇੰਟ ਤਰਵੰਜਾ, ਸਾਢੇ ਅੱਠ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ। ਸੁਖਜਿੰਦਰ ਰੰਧਾਵਾ ਪੰਜ ਪੁਆਇੰਟ ਗਿਆਰਾਂ ਕਰੋੜ ਦੀ ਜਾਇਦਾਦ ਦੇ ਮਾਲਕ। ਮਾਲਵਿੰਦਰ ਕੰਗ ਚਾਰ ਪੁਆਇੰਟ ਉਨਤਾਲੀ ਕਰੋੜ ਦੀ ਜਾਇਦਾਦ ਦੇ ਮਾਲਕ। ਗੁਰਜੀਤ ਔਜਲਾ ਚਾਰ ਪੁਆਇੰਟ ਸੋਲਾਂ ਕਰੋੜ ਦੀ ਜਾਇਦਾਦ ਦੇ ਮਾਲਕ। ਡਾਕਟਰ ਅਮਰ ਸਿੰਘ ਤਿੰਨ ਪੁਆਇੰਟ ਅਠਾਈ ਕਰੋੜ ਦੀ ਜਾਇਦਾਦ ਦੇ ਮਾਲਕ ਤੇ ਸਰਬਜੀਤ ਸਿੰਘ ਖਾਲਸਾ ਇੱਕ ਕਰੋੜ ਤੋਂ ਵੱਧ ਦੀ ਜਾਇਦਾਦ ਦੇ ਮਾਲਕ। ਇੱਕ ਪਾਸੇ ਨੰਬਰ ਇੱਕ ਤੇ ਇਹ ਜਿਹੜੇ ਕਰੋੜਪਤੀ ਗਿਆਰਾਂ ਉਮੀਦਵਾਰ ਜਿੱਤ ਕੇ ਐਮਪੀ ਬਣੇ ਨੇ, ਤੇਰਾਂ ਜਿਹੜੇ ਐਮਪੀ ਬਣੇ ਉਹਨਾਂ ਚੋਂ ਗਿਆਰਾਂ ਕਰੋੜਪਤੀ ਨੇ, ਜਿਨ੍ਹਾਂ ਚੋਂ ਨੰਬਰ ਇੱਕ ਤੇ ਹਰਸਿਮਰਤ ਹੈ ਇੱਕ ਸੌ ਅਠਾਨਵੇਂ ਕਰੋੜ ਵਾਲੀ ਤੇ ਨੰਬਰ ਗਿਆਰਾਂ ਤੇ ਸਰਬਜੀਤ ਸਿੰਘ ਖਾਲਸਾ ਹੈ, ਜਿਨ੍ਹਾਂ ਕੋਲ ਇੱਕ ਪੁਆਇੰਟ ਜ਼ੀਰੋ ਅੱਠ ਕਰੋੜ ਦੀ ਜਾਇਦਾਦ ਹੈ। ਤੇ ਜਿਹੜੇ ਦੋ ਉਮੀਦਵਾਰ ਕਰੋੜਪਤੀ ਨਹੀਂ ਹੈਗੇ ਪਰ ਮੈਂਬਰ ਪਾਰਲੀਮੈਂਟ ਚੁਣੇ ਗਏ, ਉਹਨਾਂ 'ਚ ਮੀਤ ਹੇਅਰ ਨੇ ਚੁਤਾਲੀ ਲੱਖ ਦੀ ਜਾਇਦਾਦ ਦੇ ਮਾਲਕ ਨੇ ਤੇ ਅੰਮ੍ਰਿਤਪਾਲ ਸਿੰਘ ਖਾਲਸਾ ਹੋਰੀ, ਉਹ ਕਹਿੰਦੇ ਮੇਰੀ ਜੇਬ ਦੇ ਵਿੱਚ ਹਜ਼ਾਰ ਰੁਪਈਏ ਇਹ ਨਗਦ ਤੇ ਬਾਕੀ ਮੈਂ ਆਪਣੇ ਮਾਪਿਆਂ ਤੇ ਨਿਰਭਰ ਹਾਂ। ਇਹ ਉਹ ਸਾਰੀ ਜਾਣਕਾਰੀ ਹੈ ਜਿਹੜੀ ਨਾਮਜ਼ਦਗੀਆਂ ਦੇ ਹਵਾਲੇ ਨਾਲ ਹਾਸਲ ਹੋਈ ਹੈ। ਸੋ ਨਾਮਜ਼ਦਗੀਆਂ ਦੀ ਹਵਾਲੇ ਵਾਲੀ ਜਾਣਕਾਰੀ ਹਾਸਲ ਹੋਈ ਹੈ, ਦੱਸਦੀ ਹੈ ਕਿ ਭਾਈ ਪੰਦਰਾਂ ਸਭ ਤੋਂ ਅਮੀਰ ਉਮੀਦਵਾਰ ਜਿਹੜੇ ਪੰਜਾਬ 'ਚ ਚੋਣ ਲੜੇ ਸੀ, ਉਹਨਾਂ 'ਚੋਂ ਤਿੰਨ ਜਿੱਤੇ, ਬਾਰਾਂ ਪੰਜਾਬ ਨੇ ਧੰਨ ਕਵੇਰੀਆਂ ਨੂੰ ਹਰਾਤਾ। ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ, ਇਹ ਦੱਸਤਾ। ਤੇ ਜਿਹੜੇ ਤੇਰਾਂ ਜਿੱਤੇ ਨੇ, ਉਹਨਾਂ 'ਚੋਂ ਗਿਆਰਾਂ ਇੱਕ ਕਰੋੜ ਤੋਂ ਲੈ ਕੇ ਇੱਕ ਸੌ ਅਠਾਨਵੇਂ ਕਰੋੜ ਤੱਕ ਦੀ ਜਾਇਦਾਦ ਦੇ ਮਾਲਕਾਂ ਦੀ ਸੂਚੀ 'ਚ ਆਉਂਦੇ ਨੇ ਤੇ ਦੋ ਇੱਕ ਕਰੋੜ ਤੋਂ ਘੱਟ ਵਾਲੀ ਜਾਇਦਾਦ ਦੇ ਹਵਾਲੇ ਨਾਲ ਆਉਂਦੇ ਨੇ। ਸੋ ਇਸ ਲਈ ਇਹ ਅੰਕੜੇ ਵੀ ਕੁਛ ਨਾ ਕੁਛ ਕਹਾਣੀ ਬਿਆਨ ਕਰਦੇ ਸੀ, ਉਹ ਕਹਾਣੀ ਤੁਹਾਡੇ ਤੱਕ ਲੈ ਕੇ ਹਾਜ਼ਰ ਹਾਂ। ਤੁਸੀਂ ਵੇਖਦੇ ਰਹੋ ਦਾ T V N R I. ਬਹੁਤ ਬਹੁਤ।